ਤੁਹਾਨੂੰ ਲੈਪਟਾਪ ਚਲਾਉਣੇ ਆਉਂਦਾ?
ਮੈਂ ਕਿਹਾ ਸੀ ਜੇ ਬੇਬੇ ਬਾਪੂ ਨੂੰ ਕਿ ਮੈਨੂੰ ਸਿਖਾ ਦਿਓ, ਕਹਿੰਦੇ ਸ਼ਹਿਰ ਦੇ ਵਿੱਚ ਭੀੜ ਭੜੱਕਾ ਬੜਾ ਹੁੰਦਾ, ਐਵੇਂ ਕਿਸੇ ਚ ਮਾਰੇਂਗੀ, ਤੂੰ ਰਹਿਣ ਹੀ ਦੇ।
ਮੈਂ ਲੈਪਟਾਪ ਬਾਰੇ ਪੁੱਛਿਆ, ਟਰਾਲਾ ਨਹੀਂ।
ਵੀਡੀਓ ਬਣਾਉਂਦੇ ਹੋ, ਬਹੁਤ ਜ਼ਿਆਦਾ ਵਾਇਰਲ ਹੋ, ਲੋਕ ਤੁਹਾਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ, ਪਸੰਦ ਕਰਦੇ ਨੇ, ਤੁਹਾਡੀ ਜੋੜੀ ਨੂੰ ਬਹੁਤ ਜ਼ਿਆਦਾ ਨਾਮ ਵੀ ਦਿੱਤੇ ਗਏ ਨੇ, ਤੇ ਕਿੱਦਾਂ ਦਾ ਲੱਗਦਾ ਹੈ?
ਬਹੁਤ ਵਧੀਆ ਲੱਗਦਾ ਹੈ ਜਦੋਂ ਮਤਲਬ ਇੱਕ ਪ੍ਰਾਊਡ ਜਿਹਾ ਫੀਲ ਹੁੰਦਾ ਕਿ ਹਾਂ ਵੀ ਅਸੀਂ ਕੋਈ ਵਧੀਆ ਕੰਮ ਕਰ ਰਹੇ ਹਾਂ। ਜਦੋਂ ਕੋਈ ਸਾਨੂੰ ਮਿਲਦਾ, ਜਦੋਂ ਕਿਤੇ ਬਾਹਰ ਜਾਈਏ, ਲੋਕੀ ਰੋਕ ਰੋਕ ਲੈਂਦੇ, ਹਾਂਜੀ ਤੁਸੀਂ ਵੀਡੀਓ ਬਣਾਉਂਦੇ ਹੋ, ਹਾਂਜੀ ਸਾਨੂੰ ਬਹੁਤ ਵਧੀਆ ਲੱਗਦੀਆਂ ਵਾ, ਫਿਰ ਨਵਿਆਂ ਨੂੰ ਪਿਆਰ ਕਰਦੇ ਨੇ ਸਭ, ਬਹੁਤ ਵਧੀਆ ਲੱਗਦਾ।
ਪਹਿਲੀ ਵੀਡੀਓ ਕਦੋਂ ਬਣਾਉਣੀ ਸਟਾਰਟ ਕੀਤੀ ਤੇ ਕੀ ਸੋਚ ਕੇ ਬਣਾ- ਬਣਾਉਣੀ ਸਟਾਰਟ ਕੀਤੀ?
ਅਸੀਂ ਐਕਚੁਅਲੀ ਉਹਦੀ ਬਸ ਨਵਿਆ, ਕਿਉਂਕਿ ਤੁਹਾਨੂੰ ਸਟਾਰਟਿੰਗ 'ਚ ਹੀ ਤੇਜ਼ ਸੀਗੀ ਇਹ, ਇਹ ਸਾਲ ਦੀ ਬੋਲਣ ਲੱਗ ਗਈ ਸੀਗੀ, ਅਤੇ ਜਦੋਂ ਉੱਧਰੋਂ ਟਿਕਟੋਕ ਦਾ ਟਰੈਂਡ ਚੱਲਦਾ ਪਿਆ ਸੀਗਾ, ਅਸੀਂ ਉੱਦਾਂ ਹੀ ਬਸ ਬੈਠੇ ਬੈਠੇ ਵੀਡੀਓ ਬਣਾ ਲਈ ਸੀਗਾ, ਚੱਲ ਬਣਾ ਕੇ ਦੇਖ ਲੈਂਦੇ ਹਾਂ ਨਾ।
ਜੀ ਜੀ।
ਅਤੇ ਅਸੀਂ ਜਿੱਦਾਂ ਹੀ ਪੋਸਟ ਕੀਤੀ ਵੀਡੀਓ, ਉਹ ਥੋੜ੍ਹੇ ਕੁ ਟਾਈਮ ਬਾਅਦ ਵਾਇਰਲ ਹੋਣ ਲੱਗ ਗਈ। ਉਸ ਤੋਂ ਬਾਅਦ ਫਿਰ ਅਸੀਂ ਸਟਾਰਟ ਹੀ ਕਰਤਾ ਕਿ ਅਸੀਂ ਕਿ ਨਹੀਂ ਵੀ ਵਧੀਆ, ਮਤਲਬ ਰੈਗੂਲਰ ਹੋਣਾ ਹੁਣ।
ਅੱਛਾ, ਤੁਸੀਂ ਵੱਡੇ ਹੋ ਕੇ ਕੀ ਬਣਨਾ ਹੈ?
ਡਾਕਟਰ।
ਡਾਕਟਰ ਬਣਨਾ ਹੈ। ਅੱਛਾ, ਕਿਹੜਾ ਡਾਕਟਰ ਬਣਨਾ ਹੈ?
ਦੰਦਾਂ ਵਾਲਾ, ਕਿਉਂਕਿ ਮੇਰੇ ਦੰਦ 'ਚ ਕੀੜੇ ਲੱਗੇ ਆ।
ਦੰਦਾਂ ਦਾ ਕਿਉਂ ਬਣਨਾ ਹੈ?
ਜੇ ਕਿਸੇ ਨੂੰ ਆਪਾਂ ਮੋਟੀਵੇਟ ਨਹੀਂ ਕਰ ਸਕਦੇ ਤਾਂ ਡੀਮੋਟੀਵੇਟ ਵੀ ਨਹੀਂ ਸਾਨੂੰ ਕਿਸੇ ਨੂੰ ਕਰਨਾ ਚਾਹੀਦਾ ਕਿ ਚਲੋ ਠੀਕ ਆ, ਤੁਹਾਨੂੰ ਜੇ ਅਗਰ ਸਾਡੀਆਂ ਵੀਡੀਓਜ਼ ਨਹੀਂ ਪਸੰਦ ਆਉਂਦੀਆਂ ਤਾਂ ਨਾ ਦੇਖੋ, ਕੋਈ ਦਿੱਕਤ ਨਹੀਂ ਹੈਗੀ।
ਜੀ।
ਨਾ ਗੱਲ ਸੁਣ, ਤੂੰ ਆਉਂਦੇ ਜਾਣੇ ਜਣੇ ਖਾਨ ਨੂੰ ਆਪਣਾ ਭੇਜ ਦੇਣ ਲੱਗ ਜਾਂਦਾ। ਜੇ ਕੋਈ ਕਾਲੇ ਕੱਛੇ ਵਾਲਾ ਨਾ ਤੇਰੇ ਗਲ 'ਚ ਗੁੱਠਾ ਦੇ ਕੇ ਨਾ ਸਾਰੇ ਘਰ ਦਾ ਸਮਾਨ ਲੈ ਜੂ, ਤੂੰ ਤਾਂ ਮੰਨਣਾ, ਸਾਨੂੰ ਵੀ ਨਾਲ ਮਾਰੇਗਾ ਤੂੰ। ਬਹਿ ਜਾ ਹੁਣ।
The city headlines ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਮੈਂ ਨੇਹਾ ਮਲਿਕ ਸਵਾਗਤ ਕਰਦੀ ਹਾਂ। ਅੱਜ ਕੱਲ੍ਹ ਜੇ ਗੱਲ ਕੀਤੀ ਜਾਵੇ ਰਿਸ਼ਤਿਆਂ ਦੀ, ਰਿਸ਼ਤੇ ਬਹੁਤ ਜ਼ਿਆਦਾ ਜਿਹੜੇ ਆ ਭਾਵੁਕ ਹੁੰਦੇ ਨੇ ਤੇ ਬਹੁਤ ਜ਼ਿਆਦਾ ਇਨਸਾਨ ਲਈ ਜ਼ਰੂਰੀ ਹੁੰਦੇ ਨੇ, ਪਰ ਕਿਤੇ ਨਾ ਕਿਤੇ ਅੱਜ ਸਾਡੇ ਨਾਲ ਇੱਕ ਇੱਦਾਂ ਦਾ ਰਿਸ਼ਤਾ ਮੌਜੂਦ ਨੇ, mama bhanji, ਪਰ ਪਿਆਰ ਇੰਨਾ ਆ ਕਿ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਵਾਇਰਲ ਹੋ ਰਹੇ ਨੇ, ਇਹਨਾਂ ਨੂੰ ਬਹੁਤ ਜ਼ਿਆਦਾ ਲੋਕ ਜਿਹੜੇ ਨੇ ਜਾਣਦੇ ਨੇ। ਅੱਜ ਆਪਾਂ ਇਹਨਾਂ ਨਾਲ ਗੱਲ ਕਰਾਂਗੇ ਤੇ ਪੁੱਛਾਂਗੇ, ਵੀਡੀਓਜ਼ ਬਣਾ ਰਹੇ ਨੇ, ਲੋਕਾਂ ਇਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਨੇ, ਤੇ ਛੋਟੀ ਜਿਹੀ ਨਵਿਆ ਵੀ ਅੱਜ ਸਾਡੇ ਨਾਲ ਮੌਜੂਦ ਹੈ। ਆਪਾਂ ਤੁਹਾਡੀ ਉਹਨਾਂ ਨਾਲ ਵੀ ਗੱਲ ਕਰਾਵਾਂਗੇ ਤੇ ਦੱਸਾਂਗੇ ਨਵਿਆ ਨੂੰ ਕੀ ਕੀ ਚੀਜ਼ਾਂ ਪਸੰਦ ਨੇ ਤੇ ਕਿਹੜੇ ਕਿਹੜੇ ਕਿਉਂ ਐਕਟਿੰਗ ਦਾ ਕਿਵੇਂ ਸ਼ੌਕ ਪਿਆ। ਤਾਂ ਆਈਏ ਉਹਨਾਂ ਨਾਲ ਗੱਲ ਕਰਦੇ। ਹੈਲੋ, ਕਿਵੇਂ ਹੋ?
ਹੈਲੋ। ਠੀਕ।
ਠੀਕ ਹੋ? ਅੱਛਾ, ਕਿਹੜੀ ਕਲਾਸ ਦੇ ਵਿੱਚ ਪੜ੍ਹਦੇ ਹੋ ਤੁਸੀਂ?
ਫਸਟ।
ਫਸਟ ਕਲਾਸ ਦੇ ਵਿੱਚ ਪੜ੍ਹਦੇ ਹੋ। ਅੱਛਾ, ਨਾ- ਜੇ ਅਮ, ਆਪਣੇ ਸਕੂਲ ਦੇ ਵਿੱਚ ਜਾਂਦੇ ਹੋ, ਕਿਹੜੇ ਸਕੂਲ ਦੇ ਵਿੱਚ ਜਾਂਦੇ ਹੋ ਤੁਸੀਂ?
Ritambra public school.
Okay, ਤੇ ਵਧੀਆ ਲੱਗਦਾ ਜਦੋਂ ਲੋ ਤੁਹਾਡੇ ਨਾਲ ਦੇ ਬੱਚੇ ਆਉਂਦੇ ਨੇ ਤੇ ਕਹਿੰਦੇ ਨੇ ਮੈਂ ਤੁਹਾਨੂੰ ਮੋਬਾਈਲ ਦੇ ਵਿੱਚ ਦੇਖਿਆ ਸੀਗਾ, ਮੈਂ ਤੈਨੂੰ ਟੀਵੀ ਦੇ ਵਿੱਚ ਦੇਖਿਆ ਸੀਗਾ?
ਹਾਂਜੀ, ਮੇਰੀ ਫਰੈਂਡਸ ਕਹਿੰਦੀ ਆ ਵਾ ਮੈਂ ਤੇਰੀ ਵੀਡੀਓ ਦੇਖੀ ਸੀ ਇੱਦਾਂ।
ਅੱਛਾ, ਮ- ਵਧੀਆ ਲੱਗਦਾ ਹੈ ਵੈਸੇ ਸੁਣ ਕੇ?
ਹੂੰ।
ਅੱਛਾ, ਤੁਹਾਡੀ ਹੋਬੀਜ਼ ਕੀ ਕੀ ਨੇ, ਕੀ ਪਸੰਦ ਆ ਤੁਹਾਨੂੰ?
ਮੈਨੂੰ ਸਟੇਸ਼ਨਰੀ ਪਸੰਦ ਆ,
ਔਰ ਹੇਅਰ ਪਿੰਸ ਪਸੰਦ ਹੈ?
ਯੈਸ।
ਲਿਪਸਟਿਕ ਪਸੰਦ ਹੈ?
ਹਾਂਜੀ।
ਕਿੰਨੀ ਕੁ ਲਿਪਸਟਿਕ ਪਸੰਦ ਹੈ?
ਥੋੜੀ ਮੋਟੀ।
ਥੋੜੀ ਮੋਟੀ ਪਸੰਦ ਹੈ, ਓਕੇ। ਤੇ ਪਹਿਲਾਂ ਨਾਲ ਦੀ ਨਾਲ ਅਸੀਂ ਨਵਿਆ ਦੇ ਮਾਮਾ ਜੀ ਨਾਲ ਵੀ ਗੱਲ ਕਰਾਂਗੇ, ਰੋਹਿਤ ਗਿੱਲ ਨਾਲ, ਫਿਰ ਆਪਾਂ ਫਿਰ ਨਵਿਆ ਤੇ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਸਰ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ।
ਸਰ, ਸਭ ਤੋਂ ਪਹਿਲਾਂ ਤਾਂ ਇਹ ਦੱਸੋ, ਆਪਣੀ ਭਾਣਜੀ ਨਾਲ ਇੰਨਾ ਜ਼ਿਆਦਾ ਤੁਹਾਡਾ ਪਿਆਰ ਬਣਿਆ ਹੋਇਆ, ਇਹ ਸਿਰਫ ਵੀਡੀਓ 'ਚ ਦੇਖਣ ਨੂੰ ਮਿਲਦਾ ਹੈ ਕਿ ਸੱਚ ਦੇ ਵਿੱਚ ਇੰਨਾ ਪਿਆਰ ਕਰਦੇ ਹੋ?
ਨਹੀਂ ਨਹੀਂ, ਮੈਂ ਉੱਦਾਂ ਵੀ ਇਹਨਾਂ ਬਹੁਤ ਪਿਆਰ ਕਰਦਾ, ਕਿਉਂਕਿ ਸਾਡੇ ਘਰ 'ਚ ਪਹਿਲਾ ਬੱਚਾ ਸੀਗਾ ਮਤਲਬ ਇੱਦਾਂ, ਅਤੇ ਤੁਹਾਨੂੰ ਪਤਾ ਹੀ ਹੈ ਕੁੜੀਆਂ ਸਾਰਿਆਂ ਸਾਰੇ ਤੋਂ ਪਿਆਰ ਲੈਂਦੀਆਂ, ਤਾਂ ਕਰਕੇ ਇਹ ਲਾਡਲੀ ਆ ਸਾਡੀ।
ਜੀ, ਬਿਲਕੁਲ, ਲਾਡਲੀ ਹੈ।
ਨਾਨਕੇ ਦਾਦਕੇ ਸਭ ਦੀ ਲਾਡਲੀ ਹੈ ਇਹ।
ਅੱਛਾ, ਤੁਸੀਂ ਵੀਡੀਓ ਬਣਾਉਂਦੇ ਹੋ, ਬਹੁਤ ਜ਼ਿਆਦਾ ਵਾਇਰਲ ਹੋ, ਲੋਕ ਤੁਹਾਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ, ਪਸੰਦ ਕਰਦੇ ਨੇ, ਤੁਹਾਡੀ ਜੋੜੀ ਨੂੰ ਬਹੁਤ ਜ਼ਿਆਦਾ ਨਾਮ ਵੀ ਦਿੱਤੇ ਗਏ ਨੇ, ਤੇ ਕਿੱਦਾਂ ਦਾ ਲੱਗਦਾ ਹੈ?
ਬਹੁਤ ਵਧੀਆ ਲੱਗਦਾ ਹੈ ਜਦੋਂ ਮਤਲਬ ਇੱਕ ਪ੍ਰਾਊਡ ਜਿਹਾ ਫੀਲ ਹੁੰਦਾ ਕਿ ਹਾਂ ਵੀ ਅਸੀਂ ਕੋਈ ਵਧੀਆ ਕੰਮ ਕਰ ਰਹੇ ਹਾਂ। ਜਦੋਂ ਕੋਈ ਸਾਨੂੰ ਮਿਲਦਾ, ਜਦੋਂ ਕਿਤੇ ਬਾਹਰ ਜਾਈਏ, ਲੋਕ ਰੋਕ ਰੋਕ ਲੈਂਦੇ, ਹਾਂਜੀ ਤੁਸੀਂ ਵੀਡੀਓ ਬਣਾਉਂਦੇ ਹੋ, ਹਾਂਜੀ ਸਾਨੂੰ ਬਹੁਤ ਵਧੀਆ ਲੱਗਦੀਆਂ ਵਾ, ਫਿਰ ਨਵਿਆਂ ਨੂੰ ਪਿਆਰ ਕਰਦੇ ਨੇ ਸਭ, ਬਹੁਤ ਵਧੀਆ ਲੱਗਦਾ।
ਬਹੁਤ ਵਧੀਆ। ਅੱਛਾ, ਪਹਿਲੀ ਵੀਡੀਓ ਕਦੋਂ ਬਣਾਉਣੀ ਸਟਾਰਟ ਕੀਤੀ ਤੇ ਕੀ ਸੋਚ ਕੇ ਬਣਾ ਬਣਾਉਣੀ ਸਟਾਰਟ ਕੀਤੀ ਸੀ?
ਅਸੀਂ ਐਕਚੁਅਲੀ ਉੱਦਾਂ ਬਸ ਨਵਿਆ, ਕਿਉਂਕਿ ਤੁਹਾਨੂੰ ਸਟਾਰਟਿੰਗ 'ਚ ਹੀ ਤੇਜ਼ ਸੀਗੀ ਇਹ, ਇਹ ਸਾਲ ਦੀ ਬੋਲਣ ਲੱਗ ਗਈ ਸੀਗੀ, ਅਤੇ ਜਦੋਂ ਉੱਧਰੋਂ ਟਿਕਟੋਕ ਦਾ ਟਰੈਂਡ ਚੱਲਦਾ ਪਿਆ ਸੀਗਾ, ਅਸੀਂ ਉੱਦਾਂ ਹੀ ਬਸ ਬੈਠੇ ਬੈਠੇ ਵੀਡੀਓ ਬਣਾ ਲਈ ਸੀਗਾ, ਚੱਲ ਬਣਾ ਕੇ ਦੇਖ ਲੈਂਦੇ ਹਾਂ ਨਾ।
ਜੀ ਜੀ,
ਅਤੇ ਅਸੀਂ ਜਿੱਦਾਂ ਹੀ ਪੋਸਟ ਕੀਤੀ ਵੀਡੀਓ, ਉਹ ਥੋੜ੍ਹੇ ਕੁ ਟਾਈਮ ਬਾਅਦ ਵਾਇਰਲ ਹੋਣ ਲੱਗ ਗਈ। ਉਸ ਤੋਂ ਬਾਅਦ ਫਿਰ ਅਸੀਂ ਸਟਾਰਟ ਹੀ ਕਰਤਾ ਕਿ ਅਸੀਂ ਕਿ ਨਹੀਂ ਵੀ ਵਧੀਆ, ਮਤਲਬ ਹੁਣ ਰੈਗੂਲਰ ਹੋਣਾ ਹੁਣ।
ਕਿਆ ਬਾਤ ਹੈ।
ਹਾਂਜੀ।
ਤੇ ਹੁਣ ਤੁਸੀਂ ਬਹੁਤ ਜ਼ਿਆਦਾ ਟਰੈਂਡਿੰਗ ਦੇ ਵਿੱਚੋਂ, ਪਹਿਲਾਂ ਤੋਂ ਹੀ ਬਹੁਤ ਜ਼ਿਆਦਾ ਟਰੈਂਡਿੰਗ ਦੇ ਵਿੱਚੋਂ ਹੈ ਨਾ। ਨਵਿਆ ਨਾਲ ਕਿੰਨਾ ਸਮਝਾਉਣਾ ਇਹਨੂੰ ਔਖਾ ਹੁੰਦਾ, ਕਿਉਂਕਿ ਇੱਕ ਐਕਟਿੰਗ ਬਹੁਤ ਔਖੀ ਹੁੰਦੀ ਹੈ। ਕਹਿਣਾ ਬਹੁਤ ਸੌਖਾ ਹੁੰਦਾ ਕਿ ਇੱਦਾਂ ਕਰਨਾ, ਉੱਦਾਂ ਹੀ ਕਰਨਾ ਹੈ, ਪਰ ਬਹੁਤ ਜ਼ਿਆਦਾ ਔਖਾ ਹੁੰਦਾ ਉਹਦੀ ਲਿਪਸਿੰਗ ਕਰਨੀ, ਹਰ ਚੀਜ਼ ਬਹੁਤ ਵਧੀਆ ਤਰੀਕੇ ਨਾਲ ਕਰਦੀ ਹੈ, ਪ੍ਰੋਪਰ ਤਰੀਕੇ ਨਾਲ। ਕਿੰਨਾ ਕੁ ਔਖਾ ਹੁੰਦਾ ਇਹਨਾਂ ਇਹਦੇ ਨਾਲ?
ਇਹਦੇ ਨਾਲ ਤਾਂ ਵੈਸੇ ਮੈਨੂੰ ਬਿਲਕੁਲ ਬਹੁਤ ਘੱਟ ਟਾਈਮ ਲੱਗਦਾ ਸਾਨੂੰ ਵੀਡੀਓ ਬਣਾਉਣ ਲਈ, ਅਤੇ ਨਾ ਮੈਨੂੰ ਔਖਾ ਲੱਗਦਾ, ਸਿਰਫ ਬਸ ਇੱਕ ਵਾਰੀ ਕਹਿਣਾ ਹੁੰਦਾ ਕਿ ਨਵਿਆ ਆਪਾਂ ਆਹ ਵਾਲੀ ਵੀਡੀਓ ਬਣਾਉਣੀ ਆ, ਬਸ ਇਹਨੇ ਕਹਿਣਾ ਠੀਕ ਆ ਮਾਮੂ ਕੋਈ ਨਹੀਂ ਮੈਂ ਬਣਾ ਲੂੰਗੀ।
ਹੂੰ ਹੂੰ ਕਿਆ ਬਾਤ ਹੈ,
ਜੇ ਕੋਈ ਡਾਂਸ ਦੇ ਕੋਈ ਸਟੈਪ ਹੋਵੇ ਤਾਂ ਬਸ ਉਹ ਵੀ ਹਲਕਾ ਜਿਹਾ ਦੱਸਣਾ ਪੈਂਦਾ, ਨਵਿਆ ਇੱਦਾਂ ਨਹੀਂ ਇੱਦਾਂ ਕਰਨਾ ਵਾ। ਉਹ ਇੰਨਾ ਕੁ ਮਾਇੰਡ ਇਹਦਾ ਸ਼ਾਰਪ ਆ ਕਿ ਯਾਦ ਰੱਖਦੀ ਹੈ ਕਿ ਨਹੀਂ ਮੈਂ ਇਸ ਆਹ ਵਾਲੀ ਲਾਈਨ 'ਤੇ ਆਹ ਚੀਜ਼ ਕਰਨੀ ਕਰਨੀ ਆ।
ਕਿਆ ਬਾਤ ਹੈ। ਬਹੁਤ ਜ਼ਿਆਦਾ ਤਾਰੀਫ ਹੋ ਰਹੀ ਹੈ, ਨਵਿਆ ਬਹੁਤ ਜ਼ਿਆਦਾ ਖੁਸ਼ ਹੋ ਰਹੀ ਹੈ, ਹੈ ਨਵਿਆ?
ਯੈਸ।
ਬਹੁਤ ਖੁਸ਼ੀ ਹੁੰਦੀ ਹੈ।
ਹਾਂਜੀ।
ਅੱਛਾ ਅੱਛਾ, ਤੁਸੀਂ ਵੱਡੇ ਹੋ ਕੇ ਕੀ ਬਣਨਾ ਆ?
ਡਾਕਟਰ।
ਡਾਕਟਰ ਬਣਨਾ ਹੈ। ਅੱਛਾ, ਕਿਹੜਾ ਡਾਕਟਰ ਬਣਨਾ ਹੈ?
ਦੰਦਾਂ ਵਾਲਾ।
ਦੰਦਾਂ ਦਾ ਕਿਉਂ ਬਣਨਾ ਹੈ?
ਕਿਉਂਕਿ ਮੇਰੇ ਦੰਦ 'ਚ ਕੀੜੇ ਲੱਗੇ ਆ।
ਸੋ ਸਵੀਟ। ਅੱਛਾ, ਤੁਹਾਨੂੰ ਐਕਟਿੰਗ ਕਰਨੀ ਪਸੰਦ ਹੈਗੀ?
ਹਾਂਜੀ।
ਅੱਛਾ, ਐਕਟਿੰਗ ਪਸੰਦ ਆ ਤੇ ਵੱਡੇ ਹੋ ਕੇ ਤੁਸੀਂ ਡਾਕਟਰ ਬਣਨਾ ਹੈ। ਐਕਟਿੰਗ ਦੇ ਵਿੱਚ ਕਿਹੜੀ ਅਹ, ਕਿਹੜੀ ਵੀਡੀਓ ਜਿਹੜੀ ਤੁਹਾਡੀ ਸਭ ਤੋਂ ਜ਼ਿਆਦਾ ਫੇਵਰੇਟ ਰਹੀ ਹੋਵੇ?
ਹਮ, ਮਿਸ਼ਰੀ ਵਾਲੀ।
ਮਿਸ਼ਰੀ ਵਾਲੀ। ਅੱਛਾ, ਥੋੜ੍ਹਾ ਜਿਹਾ ਕਰਕੇ ਦਿਖਾਓਗੇ ਕਿੱਦਾਂ ਕੀਤਾ ਸੀਗਾ?
ਹਾਂ ਚਲੋ।
ਥੋੜ੍ਹਾ ਜਿਹਾ।
ਗੋਲੂ।
ਮਿਸ਼ਰੀ ਤੂੰ
ਹਾਂ, ਮੇਕਅਪ ਦਾ ਸਮਾਨ ਦਿਖਾਈ।
ਲੈ, ਤੈਨੂੰ ਮੇਕਅਪ ਦੀ ਕੀ ਲੋੜ ਆ, ਤੂੰ ਤਾਂ ਪਹਿਲਾਂ ਹੀ ਇੰਨੀ ਸੋਹਣੀ ਆ।
ਸਾਰੇ ਮੁੰਡੇ ਕਹਿੰਦੇ ਮੈਨੂੰ ਭੋਰਾ ਨਹੀਂ ਸਹੀ ਹੈਗੀ ਤੂੰ।
ਲੈ ਤੈਨੂੰ ਇਸ ਗੱਲ 'ਤੇ ਮਾਨਹਾਨੀ ਦਾ ਕੇਸ ਕਰਨਾ ਚਾਹੀਦਾ ਆ।
ਅੱਛਾ।
ਕਿਆ ਬਾਤ ਹੈ, ਕਿਆ ਬਾਤ ਹੈ। ਅੱਛਾ, ਇਹ ਡਾਇਲੋਗਸ ਤੁਸੀਂ ਅ, ਯਾਦ ਕਰ ਲੈਂਦੇ ਹੋ ਵੀ ਕਿੱਦਾਂ ਯਾਦ, ਕਿੱਦਾਂ ਬੋਲਣਾ ਹੈ, ਕਿੱਦਾਂ ਰਿਐਕਸ਼ਨ ਦੇਣਾ ਹੈ, ਪੂਰੇ ਐਕਸ਼ਨ ਵੀ ਦਿੰਦੇ ਹੋ, ਯਾਦ ਕ ਹੋ ਜਾਂਦੇ ਨੇ?
ਹਾਂਜੀ।
ਔਖਾ ਲੱਗਦਾ ਵੈਸੇ ਥੋੜ੍ਹਾ ਜਿਹਾ?
ਨਹੀਂ।
ਥੋੜ੍ਹਾ ਜਿਹਾ ਤਾਂ ਲੱਗਦਾ ਹੋਣਾ ਹੈ, ਥੋੜ੍ਹਾ ਜਿਹਾ ਲੱਗਦਾ ਹੈ ਨਾ?
ਹੂੰ। ਹੂੰ ਜੀ।
ਓਕੇ। ਤੇ ਅੱਛਾ, ਇੱਕ ਗੱਲ ਦੱਸੋ, ਤੁਸੀਂ ਮਾਮੂ ਨੂੰ ਕਿੰਨਾ ਪਿਆਰ ਕਰਦੇ ਹੋ?
ਬਹੁਤ ਸਾਰਾ।
ਬਹੁਤ ਸਾਰਾ ਪਿਆਰ ਕਰਦੇ ਹੋ। ਅੱਛਾ, ਜੇ ਮਾਮੂ ਨੂੰ ਕੋਈ ਗਿਫਟ ਦੇਣਾ ਹੋਵੇ ਜਾਂ ਫਿਰ ਕੁਝ ਕਹਿਣਾ ਹੋਵੇ, ਕੀ ਕਹੋਗੇ ਮਾਮੂ ਨੂੰ? ਅੱਛਾ, ਗਿਫਟ 'ਚ ਕੀ ਦਿਓਗੇ ਮਾਮੂ ਨੂੰ?
ਮਾਮੂ ਨੂੰ ਆਈਫੋਨ।
ਆਈਫੋਨ, ਪਰ ਮਾਮੂ ਕੋਲ ਤਾਂ ਆਲਰੇਡੀ ਆਈਫੋਨ ਆ।
ਕੋਈ ਨਾ, ਮਾਮੂ ਤਾਂ ਤਿੰਨ ਫੋਨ ਹੋ ਜੂਗੇ। ਮਾਮੂ ਦਾ ਇੱਕ ਪਹਿਲਾਂ ਵੀ ਹੈਗਾ, ਇੱਕ ਹੈਗਾ ਵਾ, ਇੱਕ ਮੈਂ ਵੀ ਗਿਫਟ ਕਰ ਦੂੰਗੀ।
ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਜ਼ਿਆਦਾ ਪਿਆਰ ਕਰਦੇ ਰੋਹਿਤ ਜੀ ਤੁਹਾਨੂੰ, ਤੇ ਸਟਾਰਟਿੰਗ ਵੀ ਤੁਸੀਂ ਇਹਨਾਂ ਤੋਂ ਹੀ ਕੀਤੀ ਹੈ, ਬਹੁਤ ਜ਼ਿਆਦਾ ਅੱਗੇ ਵੀ ਫੇਮਸ ਹੋਵੋਗੇ, ਅਸੀਂ ਇਹੀ ਚਾਹਾਂਗੇ। ਅੱਛਾ, ਵਿੱਚ ਨਾ ਤੁਸੀਂ ਰੋਕਤਾ ਸੀਗਾ, ਤੁਸੀਂ ਵਿੱਚ ਅ, ਆਪਣੀ ਵੀਡੀਓਜ਼ ਨਹੀਂ ਪਾ ਰਹੇ ਸੀਗੇ, ਲੋਕਾਂ ਨੂੰ ਬਹੁਤ ਜ਼ਿਆਦਾ ਨਿਰਾਸ਼ਾ ਵੀ ਜਤਾਈ ਹੈ ਵੀ ਤੁਸੀਂ ਵੀਡੀਓ ਨਹੀਂ ਪਾ ਰਹੇ, ਕਿਉਂਕਿ ਹਰ ਕੋਈ ਚਾਹੁੰਦਾ ਵੀ ਹੈ ਨਾ ਵਧੀਆ ਵਧੀਆ ਕੰਟੈਂਟ ਮਿਲੇ, ਬਹੁਤ ਵਧੀਆ ਤੁਸੀਂ ਲੋਕ ਤੁਹਾਨੂੰ ਦੇਖ ਕੇ ਬਹੁਤ ਜ਼ਿਆਦਾ ਖੁਸ਼ ਹੁੰਦੇ। ਉਹ ਵਿੱਚ ਤੁਹਾਡਾ ਗੈਪ ਪਿਆ ਸੀ, ਕਾਰਨ ਕੀ ਸੀ?
ਐਕਚੁਅਲੀ ਨਾ ਮੇਰੀ ਮੰਮਾ ਦੀ ਡੈਥ ਹੋ ਗਈ ਸੀ ਉਹਦੇ ਵਿੱਚ, ਤਾਂ ਕਰਕੇ ਫਿਰ ਥੋੜ੍ਹਾ ਸ਼ੌਕ ਦੇ ਵਿੱਚ ਸੀਗੇ ਵੀ ਕਿਉਂਕਿ ਅਚਾਨਕ ਹੀ ਇੱਦਾਂ ਕੁਛ ਹੋ ਜਾਵੇ ਜੋ ਹੋ ਜਾਵੇ ਨਾ, ਤਾਂ ਫਿਰ ਉਹ ਸਾਰਾ ਸਾਡਾ ਨਾ ਸਰਕਲ ਜਿਹਾ ਹਿੱਲ ਗਿਆ ਸੀਗਾ।
ਜੀ।
ਬਟ ਫਿਰ ਵੀ ਫਿਰ ਨਹੀਂ, ਫਿਰ ਸਾਨੂੰ ਮਤਲਬ ਮੈਸੇਜਿਸ ਆਉਂਦੇ ਸੀ, ਕਮੈਂਟ ਆਉਂਦੇ ਸੀ ਵੀ ਤੁਸੀਂ ਰੈਗੂਲਰ ਕਿਉਂ ਨਹੀਂ ਆ। ਫਿਰ ਉਹੀ ਚੀਜ਼ਾਂ ਕਰਕੇ ਨਾ ਫਿਰ ਸਾਨੂੰ ਥੋੜ੍ਹਾ ਫਿਰ ਹੌਸਲਾ ਫਿਰ ਰੱਖਣਾ ਹੀ ਪਿਆ ਕਿ ਚੱਲ ਨਹੀਂ ਵੀ ਸਟਾਰਟਿੰਗ ਕਰਦੇ ਆ ਦੁਬਾਰਾ ਤੋਂ ਫਿਰ।
ਜੀ।
ਫਿਰ ਤਾਂ ਕਰਕੇ ਫਿਰ ਅਸੀਂ ਦੁਬਾਰਾ ਤੋਂ ਫਿਰ ਸਟਾਰਟ ਕੀਤਾ ਹੁਣ ਦੁਬਾਰਾ।
ਅੱਛਾ ਰੋਹਿਤ ਜੀ, ਦੁਨੀਆ ਜੇ ਗੱਲ ਕੀਤੀ ਜਾਵੇ, ਵਧੀਆ ਲੋਕ ਵੀ ਨੇ ਤੇ ਮਾੜੇ ਵੀ ਨੇ। ਕਈ ਲੋਕਾਂ ਦੇ ਕਮੈਂਟਸ ਵੀ ਆਉਂਦੇ ਹੋਣੇ ਆ ਕਿ ਹਜੇ ਇੰਨੀ ਛੋਟੀ ਨੂੰ ਕਿਸ ਕੰਮ ਦੇ ਵਿੱਚ ਪਾਤਾ, ਇਹਨੂੰ ਪੜ੍ਹਾ ਲਓ। ਮਤਲਬ ਕਿਤੇ ਨਾ ਕਿਤੇ ਆਪਣੇ ਹੀ ਹੁੰਦੇ ਨੇ, ਪਰ ਕਿਤੇ ਨਾ ਕਿਤੇ ਨੈਗੇਟਿਵ ਕਮੈਂਟਸ ਵੀ ਜਿਹੜੇ ਨੇ ਆਉਂਦੇ ਹੀ ਹੁੰਦੇ ਆ। ਤੁਹਾਨੂੰ ਆਏ ਇੱਦਾਂ ਦੇ?
ਆਉਂਦੇ ਬਹੁਤ ਆਉਂਦੇ ਆ। ਤੁਹਾਨੂੰ ਪਤਾ ਜਿੱਥੇ ਵਧੀਆ ਲੋਕ ਵੀ ਆ ਉੱਥੇ ਮਾੜੇ ਲੋਕ ਵੀ ਹੈਗੇ ਆ, ਅਤੇ ਇਹੀ ਹੁੰਦਾ ਮੋਸਟਲੀ ਉਹਨਾਂ ਦਾ ਕਮੈਂਟ ਕਿ ਤੁਸੀਂ ਇਹਨੂੰ ਪੜ੍ਹਾਉਂਦੇ ਕਿਉਂ ਨਹੀਂ।
ਬਿਲਕੁਲ। ਹੂੰ।
ਹੁਣ ਜੇ ਤਾਂ ਮੈਂ ਆਪਾਂ ਤੁਹਾਨੂੰ ਪਤਾ ਪੂਰੀ ਦਿਹਾੜੀ ਹੁੰਦੀ ਆ, ਪੂਰੀ ਦਿਹਾੜੀ 'ਚ ਇਹ ਸਕੂਲ ਵੀ ਜਾਂਦੀ ਆ ਅਤੇ ਟਿਊਸ਼ਨ ਵੀ ਜਾਂਦੀ ਆ।
ਹੂੰ।
ਉਹਦੇ ਵਿੱਚੋਂ ਦੀ ਜੇ ਕੋਈ ਸਾਨੂੰ ਦਸ ਦਸ ਪੰਦਰਾਂ ਮਿੰਟ ਲੱਗਦੇ ਵੀਡੀਓ ਬਣਾਉਣ ਨੂੰ, ਅਸੀਂ ਉਹਦੇ ਵਿੱਚ ਹੀ ਬਸ ਚਾਰ ਪੰਜ ਵੀਡੀਓ ਬਣਾ ਕੇ ਪਰੇ ਹੋਈਦਾ ਵਾ।
ਜੀ।
ਫਿਰ ਇਹ ਆਪਣਾ ਟਿਊਸ਼ਨ 'ਤੇ ਚੱਲ ਜਾਂਦੀ ਆ, ਉਸ ਤੋਂ ਬਾਅਦ ਮੈਂ ਆਪਣਾ ਕੰਮ ਕਾਰ 'ਤੇ ਜਾਂ ਘਰੇ ਚੱਲ ਜਾਂਦਾ ਵਾ। ਬਸ ਇੰਨਾ ਕੁ ਟਾਈਮ ਲੱਗਦਾ ਵਾ। ਬਟ ਇਹ ਆ ਕਿ ਹੁਣ ਜੇ ਮੈਂ ਪੜ੍ਹਾਈ ਵਾਲੀ ਵੀਡੀਓ ਬਣਾਊਂਗਾ, ਉਹ ਲੋਕ ਇੰਨਾ ਦੇਖੂਗੇ ਨਹੀਂ, ਨੋਰਮਲ ਆ ਬਸ, ਕਿਉਂਕਿ ਥੋੜ੍ਹਾ ਲੋਕਾਂ ਨੂੰ ਨਾ ਕੰਟੈਂਟ ਵਧੀਆ ਚਾਹੀਦਾ ਹੁੰਦਾ ਕਿ ਹਾਂ ਵੀ ਅਸੀਂ ਕੋਮੇਡੀ।
ਡਿਫਰੈਂਟ ਚਾਹੀਦਾ।
ਹਾਂਜੀ, ਕਿਉਂਕਿ ਤੁਹਾਨੂੰ ਪਤਾ ਦੁਨੀਆ ਜਹਾਨ 'ਤੇ ਕਿੰਨਾ ਕੁਛ ਹੁੰਦਾ ਆ, ਅਤੇ ਥੋੜ੍ਹਾ ਲੋਕ ਦੇਖਦੇ ਕਾਹਦੇ ਵਾਸਤੇ ਆ ਇਹ ਚੀਜ਼ਾਂ?
ਬਿਲਕੁਲ।
ਐਂਟਰਟੇਨਮੈਂਟ ਵਾਸਤੇ।
ਜੀ।
ਉਹੀ ਚੀਜ਼ਾਂ ਅਸੀਂ ਉਹਨਾਂ ਨੂੰ ਦਿਖਾਉਂਦੇ ਹਾਂ। ਬਟ ਕਈ ਲੋਕ ਫਿਰ ਵੀ ਉਹ ਨੈਗੇਟਿਵ ਸਾਨੂੰ ਕਰਨ ਦੇ ਲਈ ਸ਼ਾਇਦ ਤਾਂ ਕਰਕੇ ਇੱਦਾਂ ਦੇ ਕਮੈਂਟ ਕਰਦੇ ਆ, ਬਟ ਅਸੀਂ ਧਿਆਨ ਨਹੀਂ ਦੇਈਦਾ ਇੰਨਾ, ਕਿਉਂਕਿ ਹੁਣ ਦੇਖੋ
ਹੂੰ।
ਟਾਈਮ ਹੁੰਦਾ ਹੀ ਆ ਸਾਰਿਆਂ ਕੋਲ, ਇੰਨਾ ਕੁ ਤਾਂ ਟਾਈਮ ਹੁੰਦਾ, ਅਸੀਂ ਇੰਨਾ ਕੁ ਕੱਢ ਲਈਦਾ ਟਾਈਮ।
ਕਿਆ ਬਾਤ ਹੈ। ਅੱਛਾ, ਅੱਜ ਇੱਦਾਂ ਲੱਗਦਾ ਹੈ ਜੇ ਮੰਮੀ ਹੁੰਦੀ ਤੇ ਅ, ਨਵਿਆ ਨੂੰ ਇੰਨੀ ਵਧੀਆ ਓਪਰਚੁਨਿਟੀ ਮਿਲੀ ਹੋਈ ਹੈ, ਵੱਡੀ ਵੀ ਹੋ ਰਹੇ, ਨਾਲ ਦੇ ਨਾਲ ਸੁਪਨੇ ਵੀ ਬਹੁਤ ਵੱਡੇ ਨੇ ਇਹਨਾਂ ਦੇ, ਤੇ ਅੱਜ ਜੇ ਇਹਦੀ ਨਾਨੀ ਹੁੰਦੀ, ਤੁਹਾਡੀ ਮੰਮਾ ਹੁੰਦੀ, ਤੇ ਉਹਨਾਂ ਨੂੰ ਬਹੁਤ ਵਧੀਆ ਫੀਲ ਹੁੰਦਾ। ਅੱਜ ਕਿਤੇ ਨਾ ਕਿਤੇ ਯਾਦ ਤਾਂ ਆਉਂਦੀ ਹੋਣੀ ਹੈ।
ਯਾਦ ਤਾਂ ਆਉਂਦੀ ਆ, ਦੇਖੋ ਜੀ, ਬਹੁਤ ਆਉਂਦੀ ਆ ਯਾਦ।
ਇਕੱਲੇ ਰਹਿ ਗਏ ਹੁਣ ਤਾਂ।
ਹਾਂਜੀ, ਬਾਕੀ ਕੋਈ ਨਹੀਂ, ਅਸੀਂ ਹੈਗੇ, ਸਾਰੇ ਹੈਗੇ ਆ। ਉੱਦਾਂ ਦੀਦੀ ਮੇਰੇ ਜਿਹੜੇ ਨਵ ਦੇ ਮੰਮਾ ਆ, ਉਹ ਵੀ ਮੇਰੇ ਮੰਮ- ਮਤਲਬ ਮਾਂ ਵਾਂਗੂ ਹੀ ਮੇਰਾ ਖਿਆਲ ਰੱਖਦੇ ਆ।
ਬਿਲਕੁਲ, ਕਿਤੇ ਨਾ ਕਿਤੇ ਬਿਲਕੁਲ
ਮੈਨੂੰ ਫੀਲ ਨਹੀਂ ਹੋਣ ਦਿੰਦੇ ਇੰਨਾ, ਬਟ ਕਿਤੇ ਨਾ ਕਿਤੇ ਹੁੰਦਾ ਆ, ਬਟ ਚਲੋ ਕੋਈ ਗੱਲ ਨਹੀਂ, ਬਟ ਇੰਨਾ ਨਹੀਂ ਹੈਗਾ, ਬਟ ਕੋਈ ਨਹੀਂ, ਹੋ ਜਾਂਦਾ।
ਕਿਤੇ ਨਾ ਕਿਤੇ ਕਹਿੰਦੇ ਆ ਨਾ ਕਿ ਜਿਹੜੀ ਵੱਡੀ ਭੈਣ ਹੁੰਦੀ ਹੈ ਬਿਲਕੁਲ ਮਾਂ ਵਰਗੀ ਹੁੰਦੀ ਹੈ, ਜਿਹੜੇ ਵੱਡੇ ਭਰਾ ਹੁੰਦੇ ਨੇ ਪਿਓ ਵਰਗੇ ਹੁੰਦੇ ਨੇ।
ਹਾਂਜੀ, ਬਚਪਨ ਤੋਂ ਮੈਨੂੰ ਦੀਦੀ ਨੇ ਹੀ ਪਾਲਿਆ, ਮੇਰਾ ਨਾਮ ਵੀ ਉਹਨਾਂ ਨੇ ਹੀ ਰੱਖਿਆ ਸੀਗਾ। ਹਾਂਜੀ, ਉਹਨਾਂ ਨੇ ਹੀ ਪਾਲਿਆ ਮੈਨੂੰ।
ਅੱਛਾ, ਤੁਹਾਡਾ ਜ਼ਿਆਦਾ ਪਿਆਰ ਇਹਨਾਂ ਦੇ ਨਾਲ ਜ਼ਿਆਦਾ ਹੀ ਹੈ, ਹੈ ਨਾ?
ਹਾਂਜੀ, ਮੇਰਾ ਮੇਰੀ ਦੀਦੀ ਨਾਲ ਜ਼ਿਆਦਾ ਪਿਆਰ ਆ।
ਅੱਛਾ, ਤੁਹਾਨੂੰ ਕੋਈ ਓਪਰਚੁਨਿਟੀ ਵਗੈਰਾ ਮਿਲੀ ਹੈ? ਤੁਸੀਂ ਇੰਨੇ ਫੇਮਸ ਹੋ, ਐਕਟਿੰਗ ਵੀ ਬਹੁਤ ਵਧੀਆ ਕਰਦੇ ਹੋ, ਤੁਹਾਨੂੰ ਕੋਈ ਓਪਰਚੁਨਿਟੀ ਮਿਲੀ ਹੋਵੇ ਜਾਂ ਕਿਸੇ ਕਲਾਕਾਰ ਨੇ ਤੁਹਾਨੂੰ ਆਪਣੇ ਕੋਲ ਬੁਲਾਇਆ ਹੋਵੇ ਜਾਂ ਨਵਿਆਂ ਨੂੰ ਆਪਣੇ ਕੋਲ ਬੁਲਾਇਆ ਹੋਵੇ?
ਹਾਂਜੀ, ਅਸੀਂ ਐਕਚੁਅਲੀ ਜਦੋਂ ਸਾਡੀ ਵੀਡੀਓਜ਼ ਵਾਇਰਲ ਹੋਣੀਆਂ ਸ਼ੁਰੂ ਹੋਈਆਂ ਸੀ ਨਾ, ਅਤੇ ਅਸੀਂ ਕੀ ਨਾਂ ਲੈਂਦੇ, ਉਹ ਫਿਲਮ ਆਈ ਸੀਗੀ ਮੁੰਡਾ ਹੀ ਚਾਹੀਦਾ, ਹੈ ਨਾ ਨਵ?
ਜੀ।
ਹੂੰ।
ਮੁੰਡਾ ਹੀ ਚਾਹੀਦਾ ਫਿਲਮ ਆਈ ਸੀਗੀ, ਅਤੇ ਇੱਕ ਸੀਗੇ ਆਸਟ੍ਰੇਲੀਆ ਤੋਂ ਸਾਡੇ ਦੀ ਮਤਲਬ ਦੀਦੀ ਬਣੇ ਸੀਗੇ, ਅਤੇ ਕੀ ਨਾਂ ਲੈਂਦੇ, ਉਹ ਉੱਥੇ ਰੇਡੀਓ 'ਚ ਕੰਮ ਕਰਦੇ ਸੀਗੇ, ਅਤੇ ਉਹਨਾਂ ਨੇ ਸਾਡੀ ਵੀਡੀਓਜ਼ ਦੇਖਿਆ ਸੀ।
ਹੂੰ।
ਫਿਰ ਉਹ ਉਹਨਾਂ ਦਾ ਜਿਹੜਾ ਕੰਟੈਕਟ ਸੀ ਨਾ ਇੱਧਰ ਸੀਗਾ ਸਾਰਾ, ਕਿਉਂਕਿ ਉਹ ਇੰਡੀਆ ਦੇ ਹੀ ਸੀਗੇ, ਤਾਂ ਫਿਰ ਉੱਧਰਲਾ ਇੰਡੀ ਇੰਡੀਆ ਦੇ ਲੋਕਾਂ ਲਈ ਤਾਂ ਬਣਾਇਆ ਹੋਇਆ ਸੀ।
ਜੀ।
ਅਤੇ ਫਿਰ ਉਹਨਾਂ ਨੇ ਜਿਹੜੇ ਉਹਨਾਂ ਦੇ ਕੰਟੈਕਟ ਸੀ ਨਾ ਇੰਡੀਆ ਦੇ ਵਿੱਚ ਜਿਹੜੇ, ਅਤੇ ਉਹ ਫਿਰ ਉਹਨਾਂ ਨੇ ਅੱਗੇ ਨੰਬਰ ਦਿੱਤਾ ਸੀ। ਉਹ ਕਹਿੰਦੇ ਕਿ ਵੀ ਇਹ ਕੁੜੀ ਵਧੀਆ ਕਰਦੀ ਐਕਟਿੰਗ, ਅਤੇ ਉਹਨਾਂ ਨੇ ਸਾਡੀ ਵੀਡੀਓਜ਼ ਉਹਨਾਂ ਨੂੰ ਸ਼ੇਅਰ ਕੀਤੀਆਂ ਸੀ। ਫਿਰ ਤਾਂ ਸਾਨੂੰ ਉਹਨਾਂ ਨੇ ਉੱਥੇ ਬੁਲਾਇਆ ਸੀਗਾ ਚੰਡੀਗੜ੍ਹ। ਅਸੀਂ ਉਹਨਾਂ ਨਾਲ ਬਹਿ ਕੇ ਮੂਵੀ ਵੀ ਦੇਖੀ ਸੀ, ਫਿਰ ਉਹਨਾਂ ਨੇ ਵੀਡੀਓਜ਼ ਵੀ ਬਣਾਈਆਂ ਸੀਗੀਆਂ।
ਹੂੰ।
ਹਾਂਜੀ।
ਤੇ ਨਵਿਆ ਨੇ ਸ- ਗਾਣੇ ਦੇ ਵਿੱਚ ਵੀ ਕੰਮ ਕੀਤਾ ਹੋਇਆ ਹੈ ਨਾ ਨਵਿਆ?
ਹਾਂਜੀ।
ਕੀ ਅਹ, ਕੀ ਕੀ- ਕਿਹੜਾ ਕਿਰਦਾਰ ਨਿਭਾਇਆ ਸੀ ਤੁਸੀਂ? ਕਿਹਦੀ ਕਿਹਦੀ ਐਕਟਿੰਗ ਕੀਤੀ ਸੀ?
ਮੈਂ ਸਾਰੇ ਦੀ।
ਸਾਰਿਆਂ ਦੀ ਐਕਟਿੰਗ ਕਰ ਲੈਂਦੇ ਹੋ। ਅੱਛਾ, ਤੁਸੀਂ ਡਰਾਮਾ ਕੁਈਨ ਹੋ ਗਏ, ਤੁਹਾਨੂੰ ਡਰਾਮੇ ਕਰਨੇ ਵਧੀਆ ਲੱਗਦੇ ਆ?
ਨਹੀਂ।
ਨਹੀਂ ਵਧੀਆ ਲੱਗਦੇ?
ਬਹੁਤ ਕਰਦੀ ਆ ਡਰਾਮੇ, ਬਹੁਤ ਬਹੁਤ ਕਰਦੀ ਆ,
ਉਹ ਕਰਦੀ ਆ ਨਵਿਆ। ਪੋਲ ਖੁੱਲ ਗਈ ਹੁਣ ਤੁਹਾਡੀ, ਝੂਠ ਬੋਲਦੇ ਸੀ ਨਾ?
ਨਹੀਂ।
ਨਹੀਂ, ਕਹਿੰਦੇ ਨਹੀਂ ਬੋਲ।
ਬਹੁਤ ਕਰਦੀ ਆ ਡਰਾਮੇ।
ਅੱਛਾ, ਕਹਿੰਦੇ ਵੀ ਮੈਂ ਡਰਾਮੇ ਮੇਰੇ ਬਣਦੇ ਵੀ ਆ, ਆਖਿਰਕਾਰ ਮੈਂ ਇੰਨੀ ਵਧੀਆ ਐਕਟਿੰਗ ਕਰਦੀ ਹਾਂ, ਇੰਨੀ ਫੇਮਸ ਆ, ਹੈ ਨਾ?
ਮੰਨਣੇ ਪੈਂਦੇ ਆ।
ਜੀ।
ਅੱਛਾ, ਕਿਹੜੀ ਚੀਜ਼ ਮ, ਤੁਹਾਨੂੰ ਸਭ ਤੋਂ ਜ਼ਿਆਦਾ ਵਧੀਆ ਲੱਗਦੀ ਹੈ?
ਹਮ,
ਕਿਹੜੀ ਚੀਜ਼ ਵਧੀਆ ਲੱਗਦੀ?
ਖਾਣ ਦੇ ਵਿੱਚ ਕਿਹੜੀ ਚੀਜ਼ ਵਧੀਆ ਲੱਗਦੀ ਹੈ?
ਪੀਜ਼ਾ।
ਪੀਜ਼ਾ। ਅੱਛਾ, ਕਦੇ ਤੁਸੀਂ ਪੀਜ਼ਾ ਪਾਰਟੀ ਕੀਤੀ ਹੈ ਆਪਣੇ ਫਰੈਂਡਸ ਨਾਲ, ਮਾਮੂ ਨਾਲ?
ਨਹੀਂ, ਫਰੈਂਡਸ ਨਾਲ ਨਹੀਂ ਕੀਤੀ, ਮਾਮੂ ਨਾਲ ਕੀਤੀ ਆ।
ਅੱਛਾ, ਫਰੈਂਡਸ ਨਾਲ ਕਿਉਂ ਨਹੀਂ ਕੀਤੀ? ਉਹ ਕਹਿੰਦੇ ਨਹੀਂ ਵੀ ਸਾਨੂੰ ਪਾਰਟੀ ਦੇ ਦੇ, ਤੂੰ ਇੰਨੀ ਫੇਮਸ ਹੋ ਗਈ?
ਨਹੀਂ।
ਕਿਉਂ?
ਵੈਸੇ ਹੀ।
ਬਸ ਓਕੇ। ਤੇ ਸਰ ਅੱਗੇ ਕੀ ਸੋਚਿਆ? ਨਵਿਆ ਵੱਡੀ ਵੀ ਹੋ ਰਹੀ ਹੈ ਤੇ ਹੁਣ ਜੇ ਗੱਲ ਕੀਤੀ ਜਾਵੇ ਐਕਟਿੰਗ ਦੀ, ਐਕਟਿੰਗ ਵੀ ਨਾਲ ਦੀ ਨਾਲ ਚੱਲੂਗੀ। ਹੁਣ ਕਿੰਨੇ ਕੁ ਹੁਣ ਤੁਸੀਂ ਅੱਗੇ ਜਾ ਕੇ ਸਾਨੂੰ ਕਿਹੜੀ ਬਲੋਕਬਾਸਟਰ ਚੀਜ਼ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੋਗੇ, ਕੀ ਅੱਗੇ ਜਾ ਕੇ ਕਰੋਗੇ?
ਫਿਲਹਾਲ ਤਾਂ ਥੋੜ੍ਹਾ ਇੱਦਾਂ ਹੀ ਚੱਲੇਗਾ, ਕਿਉਂਕਿ ਨਵਿਆ ਥੋੜ੍ਹੀ ਹੋਰ ਵੱਡੀ ਹੋ ਜਾਵੇ ਅਤੇ ਨਾਲ ਨਾਲ ਸਟੱਡੀ ਵੀ ਤੁਹਾਨੂੰ ਪਤਾ ਕਰਵਾ ਰਹੇ ਪਏ ਅਸੀਂ, ਅਤੇ ਫਿਲਹਾਲ ਜਿੱਦਾਂ ਚੱਲਦਾ ਉੱਦਾਂ ਚੱਲ ਚੱਲੂਗਾ, ਬਟ ਜੇ ਵਿੱਚੋਂ ਹੋਰ ਓਪਰਚੁਨਿਟੀਜ਼ ਆ ਗਈ, ਅਸੀਂ ਮਤਲਬ ਕੋਈ ਚੀਜ਼ ਛੱਡਣੀ ਨਹੀਂ ਹੈਗੀ।
ਜੀ ਜੀ।
ਜਿੱਧਰ ਨੂੰ ਜਾਵਾਂਗੇ, ਮਤਲਬ ਜਿੱਧਰ ਦੀ ਓਪਰਚੁਨਿਟੀ ਮਿਲੇਗੀ, ਅਸੀਂ ਉੱਧਰ ਨੂੰ ਹੀ ਚੱਲ ਜਾਵਾਂਗੇ।
ਓਕੇ।
ਹਾਂਜੀ।
ਅੱਛਾ ਨਵਿਆ, ਜਾਂਦੇ ਜਾਂਦੇ ਕੁਝ ਕਹਿਣਾ ਚਾਹੋਗੇ ਆਪਣੇ ਫੈਨਸ ਨੂੰ, ਕੋਈ ਪੋਇਮ ਵਗੈਰਾ ਜਾਂ ਫਿਰ ਕੋਈ ਮੈਸੇਜ ਦੇਣਾ ਚਾਹੋਗੇ?
ਕੁਛ ਨਹੀਂ।
ਕੁਛ ਤਾਂ ਦੇ ਦਿਓ।
Thank you ਸਾਨੂੰ ਇੰਨਾ ਸਪੋਰਟ ਕਰਨ ਲਈ ਇੱਦਾਂ।
ਓਕੇ, ਹੋਰ ਕੀ ਕਹੋਗੇ?
ਹੋਰ ਕੁਛ ਨਹੀਂ।
ਹੋਰ ਕੁਛ ਨਹੀਂ? ਫੇਵਰੇਟ ਹੈ, ਕੁਛ ਨਹੀਂ ਕਹਿਣਾ?
ਨਹੀਂ।
ਸੋ ਸਰ, ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਜਾਂਦੇ?
ਬਸ ਮੈਸੇਜ ਇਹੀ ਆ ਕਿ ਜੇ ਕਿਸੇ ਨੂੰ ਆਪਾਂ ਮੋਟੀਵੇਟ ਨਹੀਂ ਕਰ ਸਕਦੇ ਤਾਂ ਡੀਮੋਟੀਵੇਟ ਵੀ ਨਹੀਂ ਸਾਨੂੰ ਕਿਸੇ ਨੂੰ ਕਰਨਾ ਚਾਹੀਦਾ, ਕਿ ਚਲੋ ਠੀਕ ਆ, ਤੁਹਾਨੂੰ ਜੇ ਅਗਰ ਸਾਡੀਆਂ ਵੀਡੀਓਜ਼ ਨਹੀਂ ਪਸੰਦ ਆਉਂਦੀਆਂ ਤਾਂ ਨਾ ਦੇਖੋ, ਕੋਈ ਦਿੱਕਤ ਨਹੀਂ ਹੈਗੀ ਆ।
ਜੀ। ਹੂੰ। ਅੱਛਾ, ਡੀਮੋਟੀਵੇਟ ਕੀਤਾ ਕਿਸੇ ਨੇ, ਬਹੁਤ ਜ਼ਿਆਦਾ ਡੀਮੋਟੀਵੇਟ ਕੀਤਾ ਹੋਵੇ ਤੇ ਮਨ ਹੀ ਨਹੀਂ ਕੀਤਾ ਹੋਣਾ ਕਿ ਹੁਣ ਤਾਂ ਵੀਡੀਓ ਬਣਾਉਣੀ ਹੀ ਨਹੀਂ, ਕਿਉਂਕਿ ਬੰਦਾ ਆਪਣੇ ਤਾਂ ਡਰ ਲੈਂਦਾ, ਪਰ ਇੱਕ ਛੋਟੀ ਜਿਹੀ ਬੱਚੀ ਆ, ਉਹਨੂੰ ਲੈ ਕੇ ਲੋਕ ਟਾਰਗੇਟ ਕਰਦੇ ਨੇ, ਉਹਨੂੰ ਡੀਮੋਟੀਵੇਟ ਕਰਦੇ ਨੇ, ਗਲਤ ਕਮੈਂਟ ਕਰਦੇ ਨੇ, ਉੱਦਾਂ ਹੁੰਦਾ ਥੋੜ੍ਹਾ ਜਿਹਾ?
ਹੁੰਦਾ ਆ ਥੋੜ੍ਹਾ ਜਿਹਾ। ਫਿਰ ਉਹ ਕਈ ਨਾ ਜਿੱਦਾਂ ਹੁਣ ਕਈ ਲੋਕੀ, ਕਈਆਂ ਦਾ ਸੁਭਾਅ ਹੁੰਦਾ ਕਿ ਘਰੋਂ ਵੀ ਖਿਝੇ ਰਹਿੰਦੇ ਆ, ਉਹ ਫਿਰ ਜਦੋਂ ਕੁਛ ਦੇਖਦੇ ਇੱਦਾਂ ਦਾ, ਉਹਨਾਂ ਨੂੰ ਲੱਗਦਾ ਕਿ ਹਾਂ ਵੀ ਅਸੀਂ ਅਸੀਂ ਵੀ ਨਹੀਂ ਵੀ ਇਹਨਾਂ ਨੂੰ ਵੀ ਬੋਲ ਦਈਏ ਕੁਛ ਵੀ ਆ, ਹੈ ਨਾ। ਉਹ ਫਿਰ ਕਰ ਦਿੰਦੇ ਇੱਦਾਂ ਦੇ ਕਮੈਂਟ, ਫਿਰ ਥੋੜ੍ਹਾ ਫੀਲ ਹੁੰਦਾ ਕਿ ਯਾਰ ਪਤਾ ਨਹੀਂ ਸ਼ਾਇਦ ਅਸੀਂ ਕੋਈ ਗਲਤੀ ਕਰਦੇ ਪਏ ਹਾਂ। ਬਟ ਫਿਰ ਨਹੀਂ, ਉਹ ਮੈਂ ਨਾ ਉਹ ਕਮੈਂਟ ਡਿਲੀਟ ਕਰ ਦਿੰਦਾ ਹੁੰਦਾ ਵਾ, ਤਾਂ ਕਿ ਅਸੀਂ ਉਹ ਨਾ ਹੋਈਏ, ਡੀਮੋਟੀਵੇਟ ਨਾ ਹੋਈਏ।
ਜੀ। ਅੱਛਾ, ਤੁਸੀਂ ਕਿਹਨੂੰ ਫੋਲੋ ਕਰਦੇ ਹੋ? ਤੁਸੀਂ ਇਹ ਸੋਚਿਆ ਕਿ ਹਾਂ ਉਹਦੇ ਵਰਗਾ ਕਰਨਾ ਆ ਜਾਂ ਉਹਦੇ ਵਰਗਾ ਬਣਨਾ ਹੈ?
ਫਿਲਹਾਲ ਤਾਂ ਕਿਸੇ ਨੂੰ ਮਤਲਬ ਇੰਨਾ ਖਾਸ ਕੋਈ ਫੋਲੋ ਨਹੀਂ ਕਰੀਦਾ ਆਪਾਂ। ਬਸ ਇਹ ਸੀਗਾ ਕਿ ਜਿੱਦਾਂ ਚੱਲਦਾ ਬਸ ਚੱਲੀ ਜਾਵੇ।
ਅੱਛਾ, ਤੁਸੀਂ ਕਿਹਨੂੰ ਫੋਲੋ ਕਰਦੇ ਹੋ ਨਵਿਆ?
ਨਵੇਂ ਕਿਹਨੂੰ ਫੋਲੋ ਕਰਦੇ?
ਕਿਸੇ ਨੂੰ ਨਹੀਂ।
ਕਿਸੇ ਨੂੰ ਵੀ ਕਰਦੇ? ਅੱਛਾ ਅੱਛਾ, ਤੁਹਾਨੂੰ ਸਭ ਤੋਂ ਜ਼ਿਆਦਾ ਡਰੈਸ ਕਿਹੜੀ ਵਧੀਆ ਲੱਗਦੀ ਹੈ?
ਫਰੋਕ।
ਫਰੋਕ। ਅੱਛਾ, ਪਾਈ ਤਾਂ ਤੁਸੀਂ ਜੀ ਪਲਾਜ਼ੋ ਪਾਇਆ ਕਿ ਜੀਨ ਪਾਈ ਹੈ?
ਜੀ।
ਜੀ ਨਹੀਂ, ਪਲਾਜ਼ੋ ਹੈ।
ਪਲਾਜ਼ੋ।
ਨਵਿਆ ਕਨਫਿਊਜ਼ ਹੋ ਜਾਂਦੀ ਹੈ ਨਾ ਨਵਿਆ?
ਹਾਂਜੀ।
ਓਕੇ। ਸੋ ਜਿਵੇਂ ਕਿ ਅਸੀਂ ਗੱਲ ਕਰ ਲਈਏ, ਜੇ ਗੱਲ ਕੀਤੀ ਜਾਵੇ ਵੀਡੀਓ ਦੀ, ਵੀਡੀਓ ਤੁਸੀਂ ਇਹਨਾਂ ਦੀ ਦੇਖਦੇ ਹੀ ਹੋਵੋਗੇ ਤੇ ਬਹੁਤ ਸੋਹਣੀ ਕੁੜੀ ਜਿਹੜੀ ਆ ਕਿਰਦਾਰ ਕਰਦੀ ਹੈ, ਇੰਨੀ ਛੋਟੀ ਜਿਹੀ ਉਮਰ ਦੇ ਵਿੱਚ ਇੰਨੀ ਸੋਹਣੀ ਸੋਹਣੀ ਐਕਟਿੰਗ ਕਰਦੀ ਹੈ, ਤੇ ਇਸ ਦੇ ਨਾਲ ਹੀ ਲੋਕਾਂ ਵੱਲੋਂ ਜਿਹੜੇ ਗਲਤ ਕਮੈਂਟ ਕੀਤੇ ਜਾਂਦੇ ਆ, ਪਰ ਇਹਨਾਂ ਦਾ ਕਹਿਣਾ ਇਹੀ ਹੈ ਕਿ ਅਸੀਂ ਆਪਣੀ ਕੁੜੀ ਨੂੰ ਪੜ੍ਹਾਉਂਦੇ ਵੀ ਹੈ ਤੇ ਨਾਲ ਦੀ ਨਾਲ ਜਿਹੜੇ ਇਹਦੇ ਸ਼ੌਂਕ ਆ ਐਕਟਿੰਗ ਕਰਨ ਦਾ, ਕਿਉਂਕਿ ਕੁੜੀ ਨੂੰ ਆਪਣੇ ਆਪ ਹੀ ਸ਼ੌਂਕ ਪਿਆ ਐਕਟਿੰਗ ਕਰਨ ਦਾ, ਇਹਨਾਂ ਵੱਲੋਂ ਕੋਈ ਵੀ ਮਜਬੂਰੀ ਨਹੀਂ ਕੀਤਾ ਗਿਆ, ਨਾ ਹੀ ਇਹਨਾਂ ਵੱਲੋਂ ਕੋਈ ਫੋਰਸ ਕੀਤਾ ਜਾਂਦਾ ਆ, ਤੇ ਕੁੜੀ ਨੇ ਬਹੁਤ ਵਧੀਆ ਵਧੀਆ ਫਿਲਮਾਂ ਦੇ ਵਿੱਚ ਤੇ ਗਾਣੇ ਦੇ ਵਿੱਚ ਜਿਹੜਾ ਕੰਮ ਕੀਤਾ ਹੋਇਆ। ਤੁਸੀਂ ਇਹਨਾਂ ਨੂੰ ਕੀ ਕਹਿਣਾ ਚਾਹੋਗੇ, ਇਹਨਾਂ ਦੀ ਸਟੋਰੀ ਕਿੱਦਾਂ ਦੀ ਲੱਗੀ ਹੈ, ਕਮੈਂਟ ਸੈਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸ ਦਿਓ, ਤੇ ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headline. ਮੈਂ ਨੇਹਾ ਮਲਿਕ, ਕੈਮਰਾ ਪਰਸਨ ਪ੍ਰਿੰਸ ਕੁਮਾਰ ਨਾਲ।